ਡਿਜੀਟਲ ਮੀਡੀਆ ਤੇ ਕਾਫੀ ਸਰਗਰਮ ਭਾਬੀ ਕ/ਮ/ਲ ਕੌਰ ਦੇ ਨਾਮ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਯੂਨੀਵਰਸਿਟੀ ਬਠਿੰਡਾ ਦੇ ਨੇੜੇ ਪਾਰਕਿੰਗ ਵਿੱਚ ਬੰਦ ਗੱਡੀ ਵਿੱਚ ਲਾਸ਼ ਮਿਲੀ ਸੀ। ਮਿਲੀ ਜਾਣਕਾਰੀ ਅਨੁਸਾਰ ਕ/ਮ/ਲ ਕੌਰ ਦੀ ਲਾਸ਼ ਲਗਭਗ 2-3 ਦਿਨ ਪੁਰਾਣੀ ਦੱਸੀ ਗਈ ਸੀ। ਤਾਂ ਦੱਸ ਦਈਏ ਕਿ ਕੰਚਨ ਕੁਮਾਰੀ ਉਰਫ ਕ/ਮ/ਲ ਕੌਰ ਭਾਬੀ ਲੁਧਿਆਣੇ ਦੀ ਰਹਿਣ ਵਾਲੀ ਸੀ। ਕੰਚਨ ਕੁਮਾਰੀ ਡਿਜੀਟਲ ਮੀਡੀਆ ਉੱਤੇ ਅਸ਼ਲੀਲ ਵੀਡੀਓਜ਼ ਕਾਰਨ ਚਰਚਾ ਵਿੱਚ ਰਹਿੰਦੀ ਸੀ। ਤਾਂ ਦੱਸ ਦਈਏ ਕਿ ਜਿੱਥੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਕੁਝ ਜਥੇਬੰਦੀਆਂ ਸਾਹਮਣੇ ਆਈਆਂ ਨੇ, ਤਾਂ ਉੱਥੇ ਹੀ ਦੂਜੇ ਪਾਸੇ ਕੰਚਨ ਕੁਮਾਰੀ ਉਰਫ ਕ/ਮ/ਲ ਕੌਰ ਭਾਬੀ ਦੇ ਹੱਕ ਵਿੱਚ ਕੁਝ ਜਥੇਬੰਦੀਆਂ ਵੱਲੋਂ ਤੇ ਕੁਝ ਇਨਫਲੂਐਂਸਰਾਂ ਵੱਲੋਂ ਸਟੈਂਡ ਲਿਆ ਗਿਆ। ਤਾਂ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਂ ਦੱਸ ਦਿੰਦੇ ਹਾਂ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕਿਹੜਾ ਐਲਾਨ ਕੀਤਾ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਜਾਓ ਖਾਲਸਾ ਜੀ, ਜਿਨ੍ਹਾਂ ਨੇ ਪੰਜ ਵਿਕਾਰ ਕਾਬੂ 'ਚ ਕਰ ਲਏ, ਉਹਨਾਂ ਦੇ ਸਾਹਮਣੇ ਕਸੂਰ ਦਾ ਹਾਕਮ ਕੀ ਹੈ? ਖਾਲਸਾ ਇਥੋਂ ਅਰਦਾਸ ਕਰਕੇ ਤੁਰਿਆ। ਰਸਤੇ ਦੇ ਵਿੱਚ ਕੋਈ ਆਖਦਾ ਹੈ, ਖਾਲਸਾ ਜੀ, ਇਹ ਕਸੂਰ ਦਾ ਹਾਕਮ ਤਗੜਾ ਬਹੁਤ ਹੈ। ਤੇ ਖਾਲਸੇ ਨੇ ਜਵਾਬ ਦਿੱਤਾ, ਦਈ ਗੁਰੂ ਗ੍ਰੰਥ ਆਵਾਜ਼, ਸੋ ਕਰੇਗਾ ਹਮਰੇ ਕਾਜ। ਖਾਲਸੇ ਨੇ ਕਸੂਰ ਦੇ ਹਾਕਮ ਨੂੰ ਸੋਧਿਆ ਤੇ ਉਸ ਗਰੀਬ ਦੀ ਵਹੁਟੀ ਨੂੰ ਛੁਡਾ ਕੇ ਉਹਦੇ ਹਵਾਲੇ ਕੀਤਾ ਸੀ। ਇਹ ਸ਼੍ਰੀ ਅਕਾਲ ਤਖਤ ਸਾਹਿਬ, ਜਿਸ ਦੀ ਸਿਰਜਣਾ ਅੱਜ ਦੇ ਦਿਨ ਹੋਈ ਹੈ, ਇਹ ਤਖਤ ਜੁਗੋ ਜੁਗ ਅਟਲ ਹੈ, ਰਵੇਗਾ। ਸਮੁੱਚੀ ਲੁਕਾਈ ਗੁਰੂ ਨਾਨਕ ਨਾਮ ਲੇਵਾ ਸਿੱਖ ਇਸ ਮੁਬਾਰਕ ਤਖਤ ਤੋਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਿਣਗੇ। ਇੱਥੇ ਨੌਜਵਾਨਾਂ ਨੇ ਗੁਰੂ ਨੂੰ ਆਪਣੀਆਂ ਜਵਾਨੀਆਂ ਭੇਟ ਕੀਤੀਆਂ ਸੀ। ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ। ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ, ਤਾਂ ਕਿ ਅਸੀਂ ਗੁਰੂ ਤੋਂ ਦੂਰ ਹੋਈਏ। ਗੁਰੂ ਦਾ ਬਚਨ ਹੈ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਬੋਲਤ ਬੋਲ ਅਜਾਏ, ਬੋਲਤ ਬੋਲ ਅਜਾਏ। ਸਿੱਖ ਨੇ ਇਹਨਾਂ ਕੰਨਾਂ ਦੇ ਨਾਲ ਸਾਕਤਾਂ ਦੇ ਗੀਤ ਨਹੀਂ ਸੁਣਨੇ ਨੇ। ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ ਤੇ ਜੋ ਵੀ ਸਮਾਜ ਦੇ ਅੰਦਰ ਲੱਚਰਤਾ ਜਾਂ ਹੋਰ ਗੁਰਮਤਿ ਤੋਂ ਉਲਟ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਹੈ, ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾਈਏ।